ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਹੜੇ ਬੂਟੇ ਰਹਿ ਗਏ ਸੀ ਕਚਹਿਰੀ ਰੋਡ ਤੇ, ਉਹ ਲਾਉਣੇ ਸ਼ੁਰੂ ਕੀਤੇ ਆ। ਤੇ ਇੱਥੋਂ ਮੇਰਾ ਭਰਾ ਟੋਏ ਪੁੱਟ ਰਿਹਾ ਵਾ। ਇਹਦੇ ਨਾਲ ਨਾਲ ਹੀ ਆਪਾਂ ਹੁਣ ਸਾਰੇ ਲਾਵਾਂਗੇ ਬੂਟੇ। ਸ਼ੁਰੂ ਕੀਤੇ ਆ ਆਪਾਂ। ਅੱਜ ਅੰਬ ਲਿਆਂਦੇ ਆ, ਅੰਬ ਦੇ ਬੂਟੇ ਵੀ ਲਾਵਾਂਗੇ। ਤੇ ਥੋੜ੍ਹਾ ਜਿਹਾ ਟੋਇਆ ਵੱਡਾ ਕਰ ਦਈਏ, ਅੰਬ ਵਾਸਤੇ ਥੋੜ੍ਹਾ ਟੋਇਆ ਨਾ ਖੁੱਲ੍ਹਾ ਚਾਹੀਦਾ। ਬਸ ਇਹ ਆ ਕਿ ਪਾਣੀ ਤੇ ਅਸੀਂ ਪਾਵਾਂਗੇ ਬਰਸਾਤਾਂ ਦੇ ਵਿੱਚ, ਹੁਣ ਪਾਣੀ ਪੈ ਜਾਣਾ ਉਦਾਂ। ਤੇ ਅੰਬ ਵੀ ਵਧੀਆ ਵਾ। ਇਹ ਕਚਹਿਰੀ ਜਿਹੜਾ ਵਾ, ਚਰਚ ਦੇ ਸਾਹਮਣੇ ਹੀ ਅੰਬ ਲਾ ਰਹੇ ਆਪਾਂ। ਸਾਹਮਣੇ ਚਰਚ ਵੀ ਹੈਗੀ ਇੱਥੇ। ਇਹ ਕੋਟ ਰੋਡ ਤੇ ਜਿੰਨੇ ਅੱਜ ਰਹਿ ਗਏ ਆ, ਘੱਟੋ ਘੱਟ ਆਪਾਂ ਅੱਜ 50 ਬੂਟੇ ਜਿਹੜੇ ਲਾਉਣੇ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਤਿਨਾਮ ਵਾਹਿਗੁਰੂ। ਅੰਬ ਦਾ ਬੂਟਾ, ਨਾਲੇ ਅੰਬ ਲੋਕੀ ਖਾਣਗੇ ਤੇ ਨਾਲੇ ਕਰਨਗੇ ਯਾਦ। ਸਤਿਨਾਮ ਵਾਹਿਗੁਰੂ, ਵਾਹਿਗੁਰੂ। ਅੱਜ ਆਪਣਾ ਟੀਚਾ ਹੈਗਾ ਘੱਟੋ ਘੱਟ ਆਪਾਂ 50-60 ਜਿਹੜੇ ਬੂਟੇ ਲਾਉਣੇ ਆ। ਅੱਜ ਫਰੂਟ ਵਾਲੇ ਬੂਟੇ ਜ਼ਿਆਦਾ ਲਿਆਂਦੇ ਆ ਤੇ ਨਾਲ ਆਪਣੇ ਜਿਹੜੇ ਕਈ ਵਿਰਾਸਤੀ ਰੁੱਖ ਹੈਗੇ ਆ, ਉਹ ਵੀ ਲਿਆਂਦੇ ਆ। ਨਾਲ ਆਪਾਂ ਅੱਜ ਜਿਹੜਾ ਸੁਹਾਂਜਣੇ ਦਾ ਬੂਟਾ ਵਾ, ਉਹਦੀ ਡਿਮਾਂਡ ਬੜੀ ਅੱਜ ਕੱਲ੍ਹ, ਉਹ ਵੀ ਲੈ ਕੇ ਆਏ ਅੱਜ। ਉਹ ਆਪਾਂ ਲੋਕਾਂ ਨੂੰ ਦਵਾਂਗੇ ਵੀ ਤੇ ਨਾਲੇ ਲਾਵਾਂਗੇ ਵੀ ਬੂਟੇ। ਜਿਹੜਾ ਦੂਜਾ ਬੂਟਾ, ਆਪਾਂ ਇਸ ਰੋਡ ਤੇ ਬੂਟੇ ਹੀ ਬੂਟੇ ਕਰ ਦੇਣੇ ਆ, ਜਿਵੇਂ ਪਹਿਲਾਂ ਹੁੰਦੇ ਸੀ। ਸਰਕਾਰ ਨੇ ਵੱਢ ਤੇ ਆ, ਅਸੀਂ ਲਾਵਾਂਗੇ ਫੇਰ। ਪਰ ਇਹ ਆ ਕਿ ਹੁਣ ਵੱਢਣ ਨਾ। ਆਪਣਾ ਬਰਸਾਤਾਂ ਦੇ ਵਿੱਚ ਘੱਟੋ ਘੱਟ ਅਸੀਂ 10,000 ਬੂਟਾ ਜਿਹੜਾ ਐਤਕੀਂ ਲਾਉਣਾ ਹੀ ਲਾਉਣਾ ਵਾ। ਇਕੱਲੇ ਨੇ ਨਾਲ ਮੇਰਾ ਵੀਰ ਰੋਬਿਨ। ਇਹਨਾਂ ਦੇ ਨਾਲ ਆਪਾਂ ਨਾ ਅੱਜ ਬਾਂਸ ਉਹ ਵੀ ਲਿਆਂਦੇ ਆ ਵੋਟਾਂ ਦੇਣ ਵਾਸਤੇ ਕਾਨੇ, ਕਾਨੇ ਲਾਵਾਂਗੇ ਨਾਲ। ਮੀਂਹ ਪੈ ਜਾਣਾ ਅੱਜ, ਪਾਣੀ ਦੀ ਲੋੜ ਨਹੀਂ ਪੈਣੀ ਇਹਨਾਂ ਨੂੰ। ਚਲੋ ਆਓ ਅਗਲਾ, ਆਹ ਹੈਗਾ ਅਰਜੁਨ ਛਾਲ ਦਾ ਬੂਟਾ। ਜਿਹੜੇ ਲੋਕੀ ਅਰਜੁਨ ਛਾਲ ਪੀਂਦੇ ਆ ਨਾ, ਉਹਨਾਂ ਵਾਸਤੇ।
ਇਹ ਅਰਜੁਨ ਛਾਲ ਦਾ ਬੂਟਾ ਵਾ ਜੀ, ਇਹ ਅਰਜੁਨ ਛਾਲ ਵੀ ਲਾਵਾਂਗੇ। ਆਇਓ। ਇਹ ਬੂਟਾ ਜੀ ਅਰਜੁਨ ਛਾਲ ਦਾ ਬੂਟਾ, ਜਿਹੜੇ ਡਾਕਟਰ ਦੱਸਦੇ ਕਿ ਤੁਸੀਂ ਅਰਜੁਨ ਛਾਲ ਪੀਣ ਦੇ ਨਾਲ ਜਿਹੜਾ ਵਾ ਆਪਣੇ ਹਾਰਟ ਦੇ ਜਿਹੜੇ ਨੁਕਸ ਆ ਕਈ ਠੀਕ ਹੁੰਦੇ ਆ। ਇਹ ਉਹੀ ਬੂਟਾ, ਇਹਨੂੰ ਅਰਜੁਨ ਛਾਲ ਕਹਿੰਦੇ ਆ। ਇਹਦੇ ਬੜੇ ਫਾਇਦੇ ਵੀ ਆ ਤੇ ਛਾਂ ਵਾਲਾ ਬੂਟਾ ਬਹੁਤ ਜ਼ਿਆਦਾ ਇਹ ਵਾਲਾ, ਇਹਦੀ ਛਾਂ ਵੀ ਬੜੀ ਹੁੰਦੀ ਆ। ਇਹਦੇ ਨਾਲ ਕਾਨੇ ਵੀ ਲਾਵਾਂਗੇ ਆਪਾਂ, ਕਾਨੇ ਵੀ ਲਿਆਂਦੇ ਆ। ਪਿੱਛੇ ਵਿਖਾਓ ਜਿਹੜੇ ਸਾਰੇ ਆਪਾਂ ਬੂਟੇ ਲਾਏ ਆ, ਕਾਨੇ ਕਾਨੇ ਲੱਗੇ ਨਾਲ। ਘੱਟੋ ਘੱਟ ਅਸੀਂ ਸਾਰੀ ਰੋਡ ਤੇ ਬੂਟੇ ਲਾ ਤੇ, ਬਸ ਥੋੜ੍ਹਾ ਜਿਹਾ ਰਹਿ ਗਿਆ ਵਾ, ਇਹ ਅੱਜ ਆਪਾਂ ਲਾ ਕੇ ਜਾਵਾਂਗੇ। ਇਹ ਹੁਣ ਆਪਣਾ ਅਰਜੁਨ ਛਾਲ ਦਾ ਬੂਟਾ ਲੱਗ ਰਿਹਾ ਏ। ਇਹ ਆਪਣਾ ਤੀਸਰਾ ਬੂਟਾ ਅੱਜ ਦਾ। ਲਾਓ। ਇਹ ਸੁਹੰਜਣਾ ਲਾ ਰਹੇ ਆ, ਅੱਜ ਦਾ ਆਪਣਾ ਅੱਠਵਾਂ ਬੂਟਾ ਹੋ ਗਿਆ ਇਹ। ਸੁਹੰਜਣੇ ਦਾ ਬੂਟਾ ਮੇਰਾ, ਇਹ ਨਾ ਥੱਲੇ ਥੋੜ੍ਹਾ ਨੱਪ ਦੀਂ ਮੇਰਾ ਵੀਰ, ਨੱਪ ਕੇ। ਆਪਾਂ ਕਾਨੇ ਵੀ ਲਾਉਣੇ ਬਾਅਦ ਚੋਂ, ਇਕੱਠੇ ਹੀ ਲਾਵਾਂਗੇ ਸਾਰਿਆਂ ਦੇ ਨਾ, ਇੱਕ ਇੱਕ ਕਾਨਾ ਲਾ ਦਾਂਗੇ ਨਾਲ। ਕਾਨੇ ਵੀ ਲਿਆਂਦੇ ਅੱਜ। ਇਹ ਆ ਜੀ ਧਰੇਕ, ਛਾਂ ਇਹਦੀ ਪੂਰੀ ਹੋਣੀ, ਛੱਤਰੀ ਵਾਲੀ ਧਰੇਕ। ਇਹ ਆਪਣਾ ਅੱਜ ਦਾ 10ਵਾਂ ਬੂਟਾ ਜੀ। ਕਾਨਾ ਫੜਾਇਓ। ਆਪਣਾ ਅੱਜ ਦਾ ਅੰਬ ਦਾ ਬੂਟਾ, ਅੰਬ ਲਾ ਰਹੇ ਆਪਾਂ, ਵਧੀਆ ਨਸਲ ਦਾ ਅਮਰਪਾਲੀ ਅੰਬ ਆ। ਲੋਕੀ ਖਾਣਗੇ ਤੇ ਨਾਲੇ ਯਾਦ ਕਰਨਗੇ। ਵਾਹਿਗੁਰੂ ਜੀ ਕੀ ਫਤਿਹ। ਅੱਜ ਨਾ ਆਪਾਂ ਰਿਆਲਟੋ ਚੌਂਕ ਦੇ ਵਿੱਚ ਜਗ੍ਹਾ ਸੀ ਤੇ ਬੋਹੜ ਦਾ ਦਰਖਤ ਜਿਹੜਾ ਆਪਾਂ ਲਾਉਣ ਲੱਗੇ ਆ। ਤੇ ਸਾਡੇ ਮੁਲਾਜ਼ਮ ਵੀਰ, ਇਹ ਵੀ ਇਹਨਾਂ ਦੀ ਵੀ ਯੋਗਦਾਨ ਵਿੱਚ ਆ, ਇਹ ਵੀ ਸਾਡੇ ਨਾਲ ਲਾਉਣਗੇ ਤੇ ਜਿਹੜਾ ਪਾਣੀ ਪੂਣੀ ਪਾਉਂਦੇ ਰਹਿਣਗੇ, ਇਹਨਾਂ ਦੀ ਡਿਊਟੀ ਇੱਥੇ ਹੀ ਆ ਨਾਲੇ। ਤੇ ਅੱਜ ਬੋਹੜ ਲਾਉਂਦੇ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਸਤਿਨਾਮ ਵਾਹਿਗੁਰੂ। ਚਲੋ ਜੀ, ਤੇ ਕਾਨਾ ਲਿਆ ਕੇ ਲਾਉਣਾ ਯਾਰ। ਪਾਓ ਮਿੱਟੀ ਤੇ ਪਾ ਦਿਓ, ਇਹਦੇ ਨਾਲ ਪਾ ਦਿਓ।
ਇਹ ਆਪਣਾ ਕ੍ਰਿਸਟਲ ਚੌਂਕ ਆ, ਉਹਦੇ ਵਿੱਚ ਲਾਇਆ ਸੀ। ਉਹ ਕ੍ਰਿਸਟਲ ਚੌਂਕ ਕਹਿੰਦੇ ਆ, ਸੌਰੀ, ਰਿਆਲਟੋ ਚੌਂਕ। ਲਿਆਓ। ਇਹ ਨਾ। ਸਤਨਾਮ ਵਾਹਿਗੁਰੂ ਜੀ। ਚਲੋ। ਇਹ ਆ ਜੀ ਰਿਆਲਟੋ ਚੌਂਕ। ਰਿਆਲਟੋ ਚੌਂਕ 'ਚ ਮੁਲਾਜ਼ਮ ਵੀਰ ਇੱਥੇ ਖਲੋਂਦੇ ਆ ਤੇ ਕਹਿੰਦੇ ਸੀ ਦੋ ਧਰੇਕਾਂ ਲਾ ਦਿਓ। ਅਸੀਂ ਆਹ ਧਰੇਕਾਂ ਜਿਹੜੀਆਂ ਦੋ ਇੱਥੇ ਲਾਉਣ ਲੱਗੇ, ਇੱਕ ਇੱਧਰ ਤੇ ਇੱਕ ਉੱਧਰ। ਆਹ ਸਾਰਾ ਆਪਣਾ ਰਿਆਲਟੋ ਚੌਂਕ ਆ ਜੀ। ਪਰਲੇ ਬੰਨੇ ਅਸੀਂ ਬੋਹੜ ਦਾ ਦਰਖਤ ਲਾਇਆ ਹੈ। ਇੱਧਰ ਅਸੀਂ ਲਾਵਾਂਗੇ ਦੋ ਧਰੇਕਾਂ। ਹਾਂਜੀ, ਬਾਬਾ ਦੀਪ ਸਿੰਘ ਜੀ ਮਹਾਰਾਜ। ਇਹ ਤੁਹਾਡੇ ਹੱਥੀਂ ਵੇਖ ਲਓ, ਬੂਟਾ ਲੱਗਣ ਲੱਗਾ ਏ। ਪਤਾ ਨਹੀਂ ਬੂਟਾ ਲਾਉਣ ਆਏ ਘਰ। ਆ ਜੀ ਇੱਕ ਧਰੇਕ ਆਪਾਂ ਇੱਧਰ ਲਾਤੀ ਆ ਤੇ ਇੱਕ ਹੀ ਆਪਾਂ ਇੱਧਰ ਲਾ ਰਹੇ ਆ। ਇਹ ਆਪਣਾ ਹੈਗਾ ਜੀ ਰਿਆਲਟੋ ਚੌਂਕ ਤੇ ਦੋ ਧਰੇਕਾਂ ਲੱਗ ਗਈਆਂ ਇੱਥੇ, ਨਾਲੇ ਛਾਂ ਆਊਗੀ ਮੁਲਾਜ਼ਮਾਂ ਨੂੰ ਤੇ ਨਾਲੇ ਯਾਦ ਕਰਨਗੇ। ਦੋ ਧਰੇਕਾਂ ਲਾਤੀਆਂ ਆਪਾਂ, ਇੱਕ ਉੱਧਰ, ਇੱਕ ਉੱਧਰ, ਇੱਕ ਨਾਲ ਪਿੱਛੇ ਔਲਾ ਵੀ ਲਾਵਾਂਗੇ। ਆਹ ਸਾਰਾ ਚੌਂਕ ਆ, ਰਿਆਲਟੋ ਚੌਂਕ ਆ, ਇੱਥੇ ਲੱਗ ਗਈ ਆ ਜੀ।